ਹਾਂਜੀ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਅਸੀਂ ਰਣਜੀਤ ਸਿੰਘ ਦੇ ਬਾਰੇ ਪੜਾਂਗੇ। ਪਿਛਲੀ ਵੀਡੀਓ ਬੰਦਾ ਸਿੰਘ ਬਹਾਦਰ ਤੇ ਸਿੱਖ ਮਿਸਲਾਂ ਬਾਰੇ ਕੀਤੀ ਹੈ ਅਸੀਂ, ਇਸੇ ਪਾਠ ਦਾ ਹਿੱਸਾ ਹੈ। ਇਹਨਾਂ ਦਾ ਜਨਮ ਸਥਾਨ ਗੁਜਰਾਂਵਾਲਾ ਪਾਕਿਸਤਾਨ 'ਚ ਜਿਹੜਾ। ਮਾਤਾ ਪਿਤਾ ਮਹਾ ਸਿੰਘ, ਪਿਤਾ ਦਾ ਨਾਮ ਰਾਜ ਕੌਰ, ਮਾਤਾ ਦਾ ਨਾਮ ਰਾਜਾ ਗਜਪਤ ਦੀ ਧੀ ਸੀਗੀ ਰਾਜ ਕੌਰ। ਇਹਨਾਂ ਦੀ ਮਿਸਲ ਸੀਗੀ ਸ਼ੁਕਰਚੱਕੀਆ ਮਿਸਲ ਨਾਲ ਸੰਬੰਧਿਤ ਸੀਗੇ ਇਹ, ਕਬੀਲਾ ਸੰਧੇਵਾਲੀਆ। ਇਹਨਾਂ ਦੀ ਸੱਸ ਦਾ ਨਾਮ ਸਦਾ ਕੌਰ ਕਨ੍ਹਈਆ ਮਿਸਲ ਦੀ ਸੀਗੀ ਇਹ। ਮਹਾਰਾਜਾ ਦੀ ਉਪਾਧੀ ਆ ਜਿਹੜੀ ਅਠਾਰਾਂ ਸੌ ਇੱਕ ਵਿੱਚ ਅੰਮ੍ਰਿਤਸਰ ਦੀ ਸੰਧੀ ਅਠਾਰਾਂ ਸੌ ਨੌ ਵਿੱਚ ਮੈਟਕਾਲਫ ਤੇ ਰਣਜੀਤ ਸਿੰਘ ਵਿਚਕਾਰ ਹੋਈ ਸੀਗੀ। ਤਿਕੋਣੀ ਸੰਧੀ ਹੋਈ ਸੀਗੀ ਇੱਕ ਅਠਾਰਾਂ ਸੌ ਅਠੱਤੀ ਵਿੱਚ ਬ੍ਰਿਟਿਸ਼ ਸ਼ਾਹ ਸੁਜਾ ਤੇ ਰਣਜੀਤ ਸਿੰਘ ਵਿਚਕਾਰ ਹੋਈ ਸੀ। ਦਿੱਤੇ ਹੋਏ ਵੱਖ-ਵੱਖ ਨਾਮ ਕੀ ਨੇ ਇਹਨਾਂ ਦੇ? ਸ਼ੇਰੇ ਪੰਜਾਬ, ਸਰਕਾਰ ਖਾਲਸਾ ਜੀ, ਪੰਜਾਬ ਦੇ ਮਹਾਰਾਜਾ, ਸਰਕਾਰੇ ਬੱਲਾ, ਇਹ ਨਾਮ ਨਾਲ ਮਸ਼ਹੂਰ ਨੇ ਮਹਾਰਾਜਾ ਰਣਜੀਤ ਸਿੰਘ। ਇਹਨਾਂ ਦੀ ਮੌਤ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਲਾਹੌਰ ਵਿਖੇ ਹੋਈ। ਇਹਨਾਂ ਦੀਆਂ ਲੜਾਈਆਂ ਜਿਹੜੀਆਂ ਮਹਾਰਾਜਾ ਰਣਜੀਤ ਸਿੰਘ ਦੀਆਂ ਲੜਾਈਆਂ, ਇਹਦੇ ਵਿੱਚ ਸਤਾਰਾਂ ਸੌ ਨੜਿਨਵੇਂ ਨੂੰ ਲਾਹੌਰ 'ਤੇ ਕਬਜ਼ਾ, ਅਠਾਰਾਂ ਸੌ ਪੰਜ ਅੰਮ੍ਰਿਤਸਰ 'ਤੇ ਕਬਜ਼ਾ, ਅਠਾਰਾਂ ਸੌ ਸੱਤ ਕਸੂਰ ਤੇ ਝਾਂਗ 'ਤੇ ਕਬਜ਼ਾ, ਅਠਾਰਾਂ ਸੌ ਨੌ ਕਾਂਗੜਾ ਨੂੰ ਮਿਲਾਉਣਾ, ਗੋਰਖਾ ਤੇ ਸਿੱਖ ਯੁੱਧ ਸੀਗਾ ਇਹਦੇ ਵਿੱਚ। ਅਠਾਰਾਂ ਸੌ ਤੇਰਾਂ ਵਿੱਚ ਅਟੋਕ ਵਿੱਚ ਅਫਗਾਨਾਂ 'ਤੇ ਹਮਲਾ ਜਿੱਤ, ਅਠਾਰਾਂ ਸੌ ਚੌਦਾਂ ਵਿੱਚ ਕੋਹੇਨੂਰ ਪ੍ਰਾਪਤ ਕੀਤਾ, ਅਠਾਰਾਂ ਸੌ ਅਠਾਰਾਂ ਵਿੱਚ ਮੁਲਤਾਨ 'ਤੇ ਕਬਜ਼ਾ ਕੀਤਾ, ਅਠਾਰਾਂ ਸੌ ਉੱਨੀ ਵਿੱਚ ਕਸ਼ਮੀਰ 'ਤੇ ਕਬਜ਼ਾ, ਅਠਾਰਾਂ ਸੌ ਉੱਨੀ ਵਿੱਚ ਨੌਸ਼ਹਿਰਾ ਦੇ ਅਫਗਾਨਾਂ ਉੱਤੇ ਜਿੱਤ, ਅਠਾਰਾਂ ਸੌ ਵੀਹ ਵਿੱਚ ਡੇਰਾ ਗਾਜ਼ੀ ਖਾਨ 'ਤੇ ਕਬਜ਼ਾ, ਅਠਾਰਾਂ ਸੌ ਇੱਕੀ ਵਿੱਚ ਡੇਰਾ ਇਸਮਾਇਲ ਖਾਨ 'ਤੇ ਕਬਜ਼ਾ, ਅਠਾਰਾਂ ਸੌ ਇਕੱਤੀ ਵਿੱਚ ਬਾਲਾਕੋਟ ਦੀ ਲੜਾਈ ਸੈਯਦ ਅਹਿਮਦ ਖਾਨ ਬਰੇਲਵੀ ਨਾਲ, ਜਿਸ ਨੇ ਮਹਾਰਾਜਾ ਰਣਜੀਤ ਸਿੰਘ ਦੇ ਖਿਲਾਫ ਜਿਹਾਦ ਦਾ ਐਲਾਨ ਕੀਤਾ ਸੀ। ਅਠਾਰਾਂ ਸੌ ਚੌਂਤੀ ਵਿੱਚ ਪੇਸ਼ਾਵਰ 'ਤੇ ਕਬਜ਼ਾ, ਅਠਾਰਾਂ ਸੌ ਸੈਂਤੀ ਵਿੱਚ ਜਮਰੌਦ ਦੀ ਲੜਾਈ। ਹੁਣ ਜੇ ਇਹਨਾਂ ਦੇ ਰਾਜ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਇਸ ਦੇ ਰਾਜ ਨੂੰ ਸਰਕਾਰ ਸਰਕਾਰ ਖਾਲਸੇ ਵਜੋਂ ਜਾਣਿਆ ਜਾਂਦਾ ਸੀ। ਰਾਜ ਨੂੰ ਚਾਰ ਪ੍ਰਾਂਤਾਂ ਲਾਹੌਰ, ਮੁਲਤਾਨ, ਕਸ਼ਮੀਰ ਤੇ ਪੇਸ਼ਾਵਰ ਵਿੱਚ ਵੰਡਿਆ ਹੋਇਆ ਸੀ। ਪ੍ਰਾਂਤਾਂ ਨੂੰ ਫਿਰ ਪਰਗਾਨਾ ਤੇ ਜ਼ਿਲ੍ਹਿਆਂ ਵਿੱਚ ਵੰਡਿਆ ਹੋਇਆ ਸੀ। ਜ਼ਿਲ੍ਹਿਆਂ ਨੂੰ ਅੱਗੇ ਤਾਲੁਕਾਂ ਵਿੱਚ ਵੰਡਿਆ ਗਿਆ ਸੀ ਤੇ ਪ੍ਰਸ਼ਾਸਨ ਦੀ ਸਭ ਤੋਂ ਛੋਟੀ ਇਕਾਈ ਮੌਜਾ ਜਾਂ ਪਿੰਡ ਸੀ। ਇਹ ਬਹੁਤ ਜਿਹੜਾ ਇੰਪੋਰਟੈਂਟ ਪੈਰਾ, ਇਹਨੂੰ ਧਿਆਨ ਨਾਲ ਤੁਸੀਂ ਦੇਖਣਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਪ੍ਰਸ਼ਾਸਨ ਦੇ ਵਿੱਚ ਕਿਹੜੇ ਚੀਜ਼ ਨੂੰ ਕੀ ਕਿਹਾ ਜਾਂਦਾ ਸੀ, ਕਿੰਨੇ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀਗਾ। ਫਿਰ ਹੈ ਰਣਜੀਤ ਸਿੰਘ ਦੇ ਅਧੀਨ ਬਾਰਾਂ ਵਿਭਾਗ ਸੀ। ਉਹਨਾਂ ਵਿੱਚੋਂ ਮਹੱਤਵਪੂਰਨ ਨੇ ਦਫ਼ਤਰ ਅਫ ਦਫ਼ਤਰ ਏ ਅਵਤਾ ਦਫ਼ਤਰੇ ਅਬਵਾਬ ਅਲ ਮਾਲ। ਤਾਂ ਜਿਹੜਾ ਦਫ਼ਤਰੇ ਅਬਵਾਬ ਅਲ ਮਾਲ ਆ, ਉਹ ਵੱਖ-ਵੱਖ ਸਰੋਤਾਂ ਤੋਂ ਰਾਜ ਦੀ ਆਮਦਨੀ ਰੱਖਣ ਦਾ ਜਿਹੜਾ ਲੇਖਾ ਜੋਖਾ ਰੱਖਣ ਵਾਲਾ ਵਿਭਾਗ ਸੀ। ਦਫ਼ਤਰੇ ਤੌਜੀਹਤ ਖਰਚਿਆਂ ਦਾ ਲੇਖਾ ਰੱਖਣ ਵਾਲਾ ਵਿਭਾਗ ਸੀ। ਦਫ਼ਤਰੇ ਮੁਆਵਜ਼ਾ ਫੌਜ ਦੇ ਕਰਮਚਾਰੀਆਂ ਤੇ ਸਿਵਲ ਕਰਮਚਾਰੀਆਂ ਦੀਆਂ ਤਨਖਾਹਾਂ ਦਾ ਲੇਖਾ ਜੋਖਾ ਰੱਖਣ ਵਾਲਾ ਵਿਭਾਗ ਸੀ। ਦਫ਼ਤਰੇ ਰੋਜ਼ਨ ਮੇਵਾ ਖਰਚ ਮਹਾਰਾਜ ਦੇ ਰੋਜ਼ਾਨਾ ਖਰਚਿਆਂ ਦਾ ਹਿਸਾਬ ਰੱਖਦਾ ਸੀ। ਜਿਹੜੀ ਫੌਜ ਸੀ, ਉਹ ਤਿੰਨ ਹਿੱਸਿਆਂ ਵਿੱਚ ਵੰਡੀ ਗਈ ਸੀ। ਫੌਜੇ ਆਮ, ਇਸ ਵਿੱਚ ਪੈਦਲ, ਘੁੜਸਵਾਰ ਤੇ ਤੋਪਖਾਨਾ ਸਨ। ਫੌਜੇ ਖਾਸ, ਇਹ ਸਿੱਖ ਫੌਜ ਦੀ ਮਾਡਲ ਬ੍ਰਿਗੇਡ ਸੀ, ਅਠਾਰਾਂ ਸੌ ਬਾਈ ਵਿੱਚ ਬਣਾਈ ਗਈ ਸੀ। ਇਹ ਰਣਜੀਤ ਸਿੰਘ ਦੀ ਫੌਜ ਦੀ ਸਰਬੋਤਮ ਸਿਖਲਾਈ ਪ੍ਰਾਪਤ ਬ੍ਰਿਗੇਡ ਸੀ। ਅੱਗੇ ਹੈਗੀ ਫੌਜੇ ਕਵਾਇਦ, ਇਸ ਵਿੱਚ ਜ਼ਿਆਦਾਤਰ ਘੁੜਸਵਾਰ ਸਨ। ਵਿੱਤੀ ਢਾਂਚਾ ਸਰਲ ਸੀ, ਖਰਚੇ ਆਮਦਨੀ ਦੇ ਅਨੁਸਾਰ ਵਿਵਸਥਿਤ ਕੀਤੇ ਗਏ ਸਨ। ਰਾਜ ਦੀ ਕੁੱਲ ਆਮਦਨੀ ਤਕਰੀਬਨ ਤਿੰਨ ਕਰੋੜ ਰੁਪਏ ਸੀ। ਕੁੱਲ ਮੁੱਖ ਖਰਚ ਸੈਨਾ ਤੇ ਸੀ। ਆਮਦਨੀ ਦੇ ਸਭ ਤੋਂ ਮਹੱਤਵਪੂਰਨ ਸਰੋਤ ਕਿਹੜੇ-ਕਿਹੜੇ ਸੀਗੇ? ਜ਼ਮੀਨ ਤੋਂ ਹੋਣ ਵਾਲੀ ਆਮਦਨ, ਇਹ ਰਾਜ ਦੀ ਆਮਦਨੀ ਦਾ ਮੁੱਖ ਸਰੋਤ ਸੀ। ਸਾਰੇ ਰਾਜ ਲਈ ਜ਼ਮੀਨ ਕਰ ਇਕਸਾਰ ਨਹੀਂ ਸੀ। ਜ਼ਿਲ੍ਹੇ ਦਾ ਕਰਦਾਰ ਮਾਲ ਉਗਰਾਹੀ ਲਈ ਜ਼ਿੰਮੇਵਾਰ ਸੀ। ਇਸ ਨੂੰ ਮੁਕੱਦਮ ਜਾਂ ਪਿੰਡ ਦੇ ਮੁਖੀਆ ਦੁਆਰਾ ਇਕੱਤਰ ਕੀਤਾ ਜਾਂਦਾ ਸੀ। ਫਿਰ ਕਸਟਮ ਤੇ ਆਬਕਾਰੀ ਤੋਂ ਹੋਣ ਵਾਲੀ ਆਮਦਨ, ਜਗੀਰ ਏਕਾਧਿਕਾਰ, ਇਹਨਾਂ ਵਿੱਚੋਂ ਸਭ ਤੋਂ ਮਹੱਤਵਪੂਰਨ ਲੂਣ ਦਾ ਏਕਾਧਿਕਾਰ ਸੀਗਾ। ਮੋਬਰਾਨਾ, ਇਹ ਨਿਆਂਇਕ ਕਾਰਵਾਈਆਂ ਤੋਂ ਹੋਣ ਵਾਲੀ ਆਮਦਨੀ ਸੀ। ਅਬਵਾਬ, ਇਹ ਛੋਟੇ ਕਰ ਸੀ ਜੋ ਰਾਜ ਦੁਆਰਾ ਲਏ ਗਏ ਤੇ ਜ਼ਮੀਨ ਦੇ ਮਾਲੀਆਂ ਨਾਲ ਇਕੱਤਰ ਕੀਤੇ ਜਾਂਦੇ ਸਨ। ਕੁਝ ਪੇਸ਼ਿਆਂ ਤੇ ਟੈਕਸ ਲਗਾ ਕੇ ਵੀ ਜਿਹੜੀ ਆਮਦਨੀ ਹੁੰਦੀ ਸੀ। ਜਿਹੜੀ ਨਿਆਂ ਪ੍ਰਣਾਲੀ ਹੈ, ਇਸ ਦੇ ਰਾਜ ਵਿੱਚ ਸਧਾਰਨ ਸੀ। ਸਭ ਤੋਂ ਹੇਠਲੀ ਅਦਾਲਤ ਪਿੰਡ ਦੀ ਪੰਚਾਇਤ ਸੀ। ਅਗਲੀ ਉੱਚ ਅਦਾਲਤ ਜ਼ਿਲ੍ਹਾ ਹੈੱਡਕੁਆਟਰਾਂ ਵਿਖੇ ਕਰਦਾਰ ਦੀ ਸੀ ਤੇ ਅਗਲੀ ਉੱਚ ਅਦਾਲਤ ਸੂਬਾਈ ਹੈੱਡ ਕੁਆਟਰਾਂ 'ਚ ਨਾਜ਼ੀਮ ਦੀ ਸੀ। ਅਗਲੀ ਉੱਚ ਅਦਾਲਤ ਲਾਹੌਰ ਦੀ ਅਦਾਲਤ ਆਲਾ ਸੀ। ਇਹ ਹਾਈ ਕੋਰਟ ਸੀ ਜਿੱਥੇ ਅਪੀਲਾਂ ਦੀ ਸੁਣਵਾਈ ਹੁੰਦੀ ਸੀ। ਅਪੀਲ ਦਾ ਸਭ ਤੋਂ ਉੱਚਾ ਦਰਬਾਰ ਖੁਦ ਮਹਾਰਾਜਾ ਰਣਜੀਤ ਸਿੰਘ ਦਾ ਸੀ। ਹੁਣ ਇਹਨਾਂ ਦੇ ਜਿਹੜੇ ਸੰਬੰਧਿਤ ਪ੍ਰਸ਼ਨ ਉੱਤਰ ਅਸੀਂ ਗੱਲ ਕਰਾਂਗੇ ਰਿਵੀਜ਼ਨ ਦੇ ਵਿੱਚ। ਸਿੱਖ ਸਾਮਰਾਜ ਦਾ ਆਖਰੀ ਸ਼ਾਸਕ ਸੀਗਾ ਦਲੀਪ ਸਿੰਘ। ਮਹਾਰਾਜਾ ਦਲੀਪ ਸਿੰਘ ਨੇ ਕਿਸ ਸੰਧੀ ਤੋਂ ਬਾਅਦ ਮਹਾਰਾਣੀ ਨੂੰ ਕੋਹੀਨੂਰ ਹੀਰਾ ਸਮਰਪਣ ਕਰ ਦਿੱਤਾ ਸੀ? ਲਾਹੌਰ ਦੀ ਸੰਧੀ, ਜਿਹੜੀ ਅਠਾਰਾਂ ਸੌ ਛਿਆਲੀ ਵਿੱਚ ਹੋਈ ਸੀ।
ਮਹਾਰਾਜਾ ਰਣਜੀਤ ਸਿੰਘ ਦੇ ਕਾਰਜਕਾਲ ਦੌਰਾਨ ਪੰਜਾਬ ਸੂਬੇ ਵਿੱਚ ਇਕਲੌਤੀ ਹਾਈ ਕੋਰਟ ਕਿਹੜੀ ਸੀ? ਅਦਾਲਤ ਆਲਾ, ਲਾਹੌਰ ਵਿੱਚ। ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਹਜੂਰ ਸਾਹਿਬ ਕਿਸ ਦੁਆਰਾ ਬਣਾਏ ਗਏ? ਮਹਾਰਾਜਾ ਰਣਜੀਤ ਸਿੰਘ ਦੁਆਰਾ। ਮਹਾਰਾਜਾ ਰਣਜੀਤ ਸਿੰਘ ਸੰਧਾਵਾਲੀਆ ਕਬੀਲੇ ਵਿੱਚ ਪੈਦਾ ਹੋਇਆ ਸੀ ਤੇ ਸ਼ੁਕਰਚੱਕੀਆ ਮਿਸਲ ਨਾਲ ਸੰਬੰਧਿਤ ਸੀ। ਸ਼ੁਕਰਚੱਕੀਆ ਮਿਸਲ ਦਾ ਸੰਸਥਾਪਕ ਸੀਗਾ ਚੜ੍ਹਤ ਸਿੰਘ। ਮਹਾਰਾਜਾ ਰਣਜੀਤ ਸਿੰਘ ਨੇ ਕੋਹੇਨੂਰ ਹੀਰਾ ਅਫਗਾਨਿਸਤਾਨ ਦੇ ਸ਼ਾਹ ਸ਼ੁਜਾ ਦੀ ਪਤਨੀ ਤੋਂ ਹਾਸਲ ਕੀਤਾ। ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਤੇ ਜਿੱਤ ਸਤਾਰਾਂ ਸੌ ਨੜਿਨਵੇਂ ਵਿੱਚ ਪ੍ਰਾਪਤ ਕੀਤੀ। ਮਹਾਰਾਜਾ ਰਣਜੀਤ ਸਿੰਘ ਦੇ ਨਜ਼ਰਬੰਦ ਕੀਤੇ ਗਏ ਪੁੱਤਰ ਦਾ ਨਾਮ ਮਹਾਰਾਜਾ ਦਲੀਪ ਸਿੰਘ। ਅਠਾਰਾਂ ਸੌ ਨੌ ਵਿੱਚ ਅੰਗਰੇਜ਼ਾਂ ਤੇ ਮਹਾਰਾਜਾ ਰਣਜੀਤ ਸਿੰਘ ਦੇ ਵਿਚਕਾਰ ਕਿਹੜੀ ਨਦੀ ਸੰਬੰਧੀ ਸੰਧੀ ਹੋਈ ਸੀ? ਸਤਲੁਜ ਨਦੀ ਸੰਬੰਧੀ। ਸ਼ੇਰੇ ਪੰਜਾਬ ਵਜੋਂ ਜਾਣੇ ਜਾਂਦੇ ਸਿੱਖ ਸਮਰਾਟ ਦਾ ਨਾਮ ਮਹਾਰਾਜਾ ਰਣਜੀਤ ਸਿੰਘ। ਮਹਾਰਾਜਾ ਰਣਜੀਤ ਸਿੰਘ ਦਾ ਅਜਾਇਬ ਘਰ ਕਿੱਥੇ ਆ? ਅੰਮ੍ਰਿਤਸਰ ਵਿੱਚ। ਮਹਾਰਾਜਾ ਰਣਜੀਤ ਸਿੰਘ ਨੇ ਪਹਿਲੀ ਵਾਰ ਅਠਾਰਾਂ ਸੌ ਛੇ ਵਿੱਚ ਮਾਲਵੇ ਤੇ ਹਮਲਾ ਕੀਤਾ ਤੇ ਇਸ ਹਮਲੇ ਦਾ ਕਾਰਨ ਕੀ ਸੀ? ਪਟਿਆਲਾ ਤੇ ਨਾਭਾ ਦੇ ਸ਼ਾਸਕਾਂ ਵਿਚਕਾਰ ਤਕਰਾਰ। ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਸੱਤ ਵਿੱਚ ਦੂਜੀ ਵਾਰ ਮਾਲਵੇ ਤੇ ਹਮਲਾ ਕੀਤਾ, ਕਿਉਂਕਿ ਉਸਨੇ ਪਟਿਆਲੇ ਦੀ ਰਾਣੀ ਆਸ ਕੌਰ ਦੇ ਸੱਦੇ ਤੇ ਹਮਲਾ ਕੀਤਾ ਸੀ। ਮਹਾਰਾਜਾ ਰਣਜੀਤ ਸਿੰਘ ਦੇ ਮਸ਼ਹੂਰ ਫੌਜ ਜਰਨੈਲਾਂ ਦੇ ਨਾਮ ਹਰੀ ਸਿੰਘ ਨਲਵਾ ਤੇ ਅਕਾਲੀ ਫੂਲਾ ਸਿੰਘ ਸੀ। ਹਰੀ ਸਿੰਘ ਨਲਵਾ ਕਿਸ ਯੁੱਧ ਵਿੱਚ ਸ਼ਹੀਦ ਹੋਏ? ਪੇਸ਼ਾਵਰ ਤੇ ਕਬਜ਼ਾ ਕਰਨ ਦੀ ਜਮਰੌਦ ਅਫਗਾਨਿਸਤਾਨ ਦੇ ਦੋਸਤ ਮੁਹੰਮਦ ਤੇ ਰਣਜੀਤ ਸਿੰਘ ਵਿਚਕਾਰ ਦੀ ਲੜਾਈ ਵਿੱਚ। ਹਾਲਾਂਕਿ ਰਣਜੀਤ ਸਿੰਘ ਨੇ ਅਠਾਰਾਂ ਸੌ ਚੌਂਤੀ ਵਿੱਚ ਪੇਸ਼ਾਵਰ ਤੇ ਕਬਜ਼ਾ ਕਰ ਲਿਆ ਸੀ, ਪਰ ਅਫਗਾਨਾਂ ਨੇ ਪੇਸ਼ਾਵਰ ਨੂੰ ਪ੍ਰਾਪਤ ਕਰਨ ਲਈ ਸਿੱਖਾਂ ਤੇ ਹਮਲਾ ਕੀਤਾ, ਪਰ ਅਜਿਹਾ ਨਹੀਂ ਕਰ ਸਕੇ, ਇਸ ਲਈ ਪੇਸ਼ਾਵਰ ਦਾ ਕਬਜ਼ਾ ਅਠਾਰਾਂ ਸੌ ਸੈਂਤੀ ਵਿੱਚ ਪੂਰਾ ਹੋ ਗਿਆ। ਮਹਾਰਾਜਾ ਰਣਜੀਤ ਸਿੰਘ ਅਠਾਰਾਂ ਦੁਆਰਾ ਅਠਾਰਾਂ ਸੌ ਨੌ ਵਿੱਚ ਅੰਮ੍ਰਿਤਸਰ ਦੀ ਸੰਧੀ ਕਰਕੇ ਸਤਲੁਜ ਨੂੰ ਪੂਰਬੀ ਸੀਮਾ ਦੇ ਤੌਰ ਤੇ ਸਵੀਕਾਰ ਕਰ ਲਿਆ ਸੀ। ਇਸ ਸੰਧੀ ਨਾਲ ਮਾਲਵੇ ਦੀ ਕੀ ਸਥਿਤੀ ਰਹੀ? ਜਿਹੜਾ ਮਾਲਵਾ ਇਹ ਬ੍ਰਿਟਿਸ਼ ਦੇ ਅਧੀਨ ਆ ਗਿਆ ਤੇ ਰਣਜੀਤ ਸਿੰਘ ਨੂੰ ਰਣਜੀਤ ਸਿੰਘ ਇਸ ਤੇ ਕਬਜ਼ਾ ਨਹੀਂ ਕਰ ਸਕਿਆ। ਸੁਚੇਤ ਸਿੰਘ, ਜੋ ਕਿ ਤਿੰਨ ਡੋਗਰਾ ਭਰਾਵਾਂ ਵਿੱਚੋਂ ਇੱਕ ਸੀ, ਧਿਆਨ ਸਿੰਘ, ਗੁਲਾਬ ਸਿੰਘ ਤੋਂ ਇਲਾਵਾ, ਮੀਨਜ਼ ਤਿੰਨ ਸੀ, ਸੁਚੇਤ ਸਿੰਘ, ਧਿਆਨ ਸਿੰਘ ਤੇ ਗੁਲਾਬ ਸਿੰਘ। ਕਿਹੜੇ ਸ਼ਾਸਕ ਨੂੰ ਦੇ ਪ੍ਰਬੰਧ ਨੂੰ ਪੂਰੀ ਤਰ੍ਹਾਂ ਨਿਯੰਤਰਣ ਕਰ ਰਿਹਾ ਸੀ ਸੁਚੇਤ ਸਿੰਘ? ਖੜਕ ਸਿੰਘ ਦੇ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਸਭ ਤੋਂ ਵੱਡਾ ਪੁੱਤਰ ਸੀ। ਇਸ ਤਿਕੋਣੀ ਸੰਧੀ ਦਾ ਤੁਰੰਤ ਆਦੇਸ਼ ਕੀ ਸੀ? ਸ਼ਾਹ ਸ਼ੁਜਾ ਨੂੰ ਅਫਗਾਨਿਸਤਾਨ ਦਾ ਸ਼ਾਸਕ ਬਣਾਉਣਾ। ਤਿਕੋਣੀ ਸੰਧੀ ਦੇ ਦਸਤਖਤ ਕਰਨ ਵੇਲੇ ਅਫਗਾਨਿਸਤਾਨ ਦਾ ਸ਼ਾਸਕ ਕੌਣ ਸੀ? ਬਾਰਾਕਜ਼ਈ ਖਾਨਦਾਨ ਦੇ ਸ਼ਾਸਕ ਦੋਸਤ ਮੁਹੰਮਦ ਖਾਨ। ਬਟਾਈ ਸਿਸਟਮ ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਅਠਾਰਾਂ ਸੌ ਤੇਈ ਤੱਕ ਚੱਲਦਾ ਰਿਹਾ। ਇਹ ਸਿਸਟਮ ਕੀ ਸੀ?
ਕਿਉਂ ਖਤਮ ਕੀਤਾ ਗਿਆ? ਇਸ ਪ੍ਰਣਾਲੀ ਵਿੱਚ ਫਸਲਾਂ ਦੀ ਕਟਾਈ ਤੋਂ ਬਾਅਦ ਜ਼ਮੀਨੀ ਮਾਲੀਆ ਨਿਰਧਾਰਤ ਕੀਤਾ ਜਾਂਦਾ ਸੀ। ਇਹ ਇੰਨਾ ਮਹਿੰਗਾ ਸੀ ਕਿ ਖਤਮ ਕਰਨਾ ਪਿਆ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਚਾਰ ਕਿਸਮਾਂ ਦੀਆਂ ਜਗੀਰਾਂ ਪ੍ਰਚਲਿਤ ਸਨ। ਉਹਨਾਂ ਦੇ ਨਾਮ ਸੀ ਸੇਵਾ ਜਾਗੀਰ, ਇਨਾਮ ਜਾਗੀਰ, ਧਰਮਾਰਥ ਜਾਗੀਰ ਤੇ ਵਤਨ ਜਾਗੀਰ। ਇਹਨਾਂ ਵਿੱਚੋਂ ਸੇਵਾ ਜਾਗੀਰਾਂ ਨੂੰ ਸਭ ਤੋਂ ਮਹੱਤਵਪੂਰਨ ਮੰਨਿਆ ਜਾਂਦਾ ਸੀ। ਹਾਲਾਂਕਿ ਮਹਾਰਾਜਾ ਰਣਜੀਤ ਸਿੰਘ ਇਹਨਾਂ ਨੂੰ ਜ਼ਬਤ ਕਰ ਸਕਦਾ ਸੀ। ਇਹ ਜਗੀਰ ਕਿਹੜੀ ਸੀ? ਇਹ ਜਗੀਰ ਅਧੀਨ ਫੌਜ ਤੇ ਸਿਵਲ ਅਧਿਕਾਰੀਆਂ ਨੂੰ ਨਗਦ ਅਦਾਇਗੀ ਦੀ ਬਜਾਏ ਜਗੀਰ ਦਿੱਤੀ ਜਾਂਦੀ ਸੀ। ਧਰਮਾਰਥ ਜਗੀਰਾਂ ਧਾਰਮਿਕ ਸੰਸਥਾਵਾਂ ਤੇ ਪਵਿੱਤਰ ਸ਼ਖਸੀਅਤਾਂ ਨੂੰ ਹੀ ਕਿਉਂ ਦਿੱਤੀਆਂ ਗਈਆਂ? ਉਹਨਾਂ ਨੂੰ ਧਰਮ ਦੇ ਪ੍ਰਚਾਰ ਲਈ ਉਤਸ਼ਾਹਿਤ ਕਰਨ ਲਈ ਸਥਾਈ ਤੌਰ ਤੇ ਇਹ ਦਿੱਤੀਆਂ ਗਈਆਂ। ਮਹਾਰਾਜਾ ਰਣਜੀਤ ਸਿੰਘ ਦੇ ਸ਼ਾਸਨ ਦੇ ਦੌਰਾਨ ਖਾਨਦਾਨੀ ਆਧਾਰ ਤੇ ਦਿੱਤੀਆਂ ਜਾਣ ਵਾਲੀਆਂ ਜਗੀਰਾਂ ਕਿਹੜੀਆਂ ਸਨ? ਵਤਨ ਜਾਗੀਰ, ਜਿਹੜੀ ਮਹਾਰਾਜਾ ਆਪਣੇ ਪਿੰਡ ਦੇ ਜਗੀਰਦਾਰਾਂ ਨੂੰ ਦਿੰਦੇ ਸਨ। ਰਣਜੀਤ ਸਿੰਘ ਦੇ ਸ਼ਾਸਨ ਕਾਲ ਦੌਰਾਨ ਜਗੀਰਦਾਰਾਂ ਦਾ ਕੰਮ ਟੈਕਸ ਇਕੱਤਰ ਕਰਨਾ, ਆਪਣੀ ਜ਼ਮੀਨ ਵਿੱਚ ਰਹਿੰਦੇ ਲੋਕਾਂ ਦੇ ਕੇਸਾਂ ਦਾ ਫੈਸਲਾ ਕਰਨਾ ਅਤੇ ਛੋਟੀਆਂ ਫੌਜੀ ਮੁਹਿੰਮਾਂ ਦਾ ਸੰਚਾਲਨ ਕਰਨਾ ਸੀ। ਜਗੀਰਦਾਰੀ ਪ੍ਰਣਾਲੀ ਨਾਲ ਰਾਜ ਮਾਲੀਆ ਇਕੱਠਾ ਕਰਨ ਦੇ ਬੋਝ ਤੋਂ ਮੁਕਤ ਹੋ ਗਿਆ ਤੇ ਦੂਜਾ ਲਾਭ ਇਸ ਨਾਲ ਕੀ ਹੋਇਆ? ਮਹਾਰਾਜਾ ਲਈ ਸਭ ਤੋਂ ਵੱਡੀ ਰਿਜ਼ਰਵ ਫੋਰਸ ਜਗੀਰਦਾਰਾਂ ਦੀ ਤਿਆਰ ਕੀਤੀ ਗਈ। ਜਗੀਰਦਾਰੀ ਪ੍ਰਣਾਲੀ ਦੇ ਸਮਾਜਿਕ ਨੁਕਸਾਨ ਕੀ ਸੀ? ਵੱਧ ਤੋਂ ਵੱਧ ਜ਼ਮੀਨੀ ਮਾਲੀਆ ਇਕੱਤਰ ਕਰਕੇ ਕਿਸਾਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਸੀ। ਜਗੀਰਦਾਰ ਰਾਜ ਦੀ ਕੀਮਤ ਤੇ ਅਲੀਸ਼ਾਨ ਜ਼ਿੰਦਗੀ ਜਿਉਂਦੇ ਸੀ। ਸੈਨਿਕ ਦ੍ਰਿਸ਼ਟੀਕੋਣ ਤੋਂ ਜਗੀਰਦਾਰੀ ਪ੍ਰਣਾਲੀ ਦਾ ਨੁਕਸਾਨ ਕੀ ਸੀ? ਹਰੇਕ ਜਗੀਰਦਾਰ ਅਧੀਨ ਸੈਨਿਕਾਂ ਨੂੰ ਇੱਕੋ ਕਿਸਮ ਦੀ ਸਿਖਲਾਈ ਨਹੀਂ ਦਿੱਤੀ ਜਾਂਦੀ ਸੀ, ਜਿਸ ਕਰਕੇ ਉਹਨਾਂ ਵਿੱਚ ਏਕਤਾ ਦੀ ਘਾਟ ਸੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਉਹਨਾਂ ਵਿੱਤ ਦੇ ਵਿੱਤ ਮੰਤਰੀ ਦਾ ਨਾਮ ਦੱਸੋ। ਦੀਵਾਨ ਭਵਾਨੀ ਦਾਸ। ਛੱਬੀ ਜੂਨ ਅਠਾਰਾਂ ਸੌ ਅਠੱਤੀ ਨੂੰ ਜਿਸ ਤਿਕੋਣੀ ਸੰਧੀ ਤੇ ਹਸਤਾਖਰ ਹੋਏ, ਉਸ ਦੀਆਂ ਤਿੰਨ ਧਿਰਾਂ ਕੌਣ ਸਨ? ਰਣਜੀਤ ਸਿੰਘ, ਅੰਗਰੇਜ਼ ਤੇ ਸ਼ਾਹ ਸ਼ੁਜਾ। ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਪ੍ਰਧਾਨ ਮੰਤਰੀ ਰਾਜਾ ਧਿਆਨ ਸਿੰਘ। ਕਿਸ ਦੀ ਅਗਵਾਈ ਹੇਠ ਮਹਾਰਾਜਾ ਰਣਜੀਤ ਸਿੰਘ ਵਿਰੁੱਧ ਜਿਹਾਦ ਸ਼ੁਰੂ ਕੀਤਾ ਗਿਆ? ਸੈਯਦ ਅਹਿਮਦ, ਜੋ ਮੁਸਲਮਾਨਾਂ ਦਾ ਖਲੀਫਾ ਸੀ। ਦੀਵਾਨ ਮੂਲਰਾਜ ਨੂੰ ਅਠਾਰਾਂ ਸੌ ਚੁਤਾਲੀ ਵਿੱਚ ਮੁਲਤਾਨ ਦਾ ਨਾਜ਼ਿਮ ਭਾਵ ਰਾਜਪੁਲ ਰਾਜਪਾਲ ਨਿਯੁਕਤ ਕੀਤਾ ਗਿਆ, ਪਰ ਉਸਨੇ ਅਪ੍ਰੈਲ ਅਠਾਰਾਂ ਸੌ ਅਠਤਾਲੀ ਵਿੱਚ ਅੰਗਰੇਜ਼ਾਂ ਵਿਰੁੱਧ ਬਗਾਵਤ ਕਿਉਂ ਕਰ ਦਿੱਤੀ? ਕਿਉਂਕਿ ਅੰਗਰੇਜ਼ਾਂ ਨੇ ਉਸ ਉੱਤੇ ਦੋ ਬ੍ਰਿਟਿਸ਼ ਅਫਸਰਾਂ ਦੀ ਹੱਤਿਆ ਦਾ ਝੂਠਾ ਦੋਸ਼ ਲਗਾ ਕੇ ਉਸ ਨੂੰ ਦੋਸ਼ੀ ਠਹਿਰਾਇਆ ਸੀ। ਦੀਵਾਨ ਮੂਲਰਾਜ ਦੀ ਬਗਾਵਤ ਨੂੰ ਅੰਗਰੇਜ਼ ਕਿਉਂ ਨਹੀਂ ਦਬਾ ਸਕੇ? ਉਹ ਕਿਉਂ ਚਾਹੁੰਦੇ ਸੀ ਕਿ ਇਹ ਪੰਜਾਬ ਦੇ ਹੋਰ ਥਾਵਾਂ ਤੇ ਫੈਲ ਜਾਵੇ, ਤਾਂ ਕਿ ਉਹ ਉਹ ਉਹਨਾਂ ਨੂੰ ਪੰਜਾਬ ਨੂੰ ਆਪਣੇ ਬ੍ਰਿਟਿਸ਼ ਸਾਮਰਾਜ ਨਾਲ ਜੋੜਨ ਦਾ ਮੌਕਾ ਮਿਲ ਜਾਵੇ। ਰਣਜੀਤ ਸਿੰਘ ਦੀ ਵਿਧਵਾ ਦਾ ਨਾਮ ਦੱਸੋ, ਜੋ ਮਹਾਰਾਜਾ ਦਲੀਪ ਸਿੰਘ ਦੀ ਮਾਂ ਵੀ ਸੀ। ਮਹਾਰਾਣੀ ਜਿੰਦਾਂ।
ਮਹਾਰਾਣੀ ਜਿੰਦਾਂ ਦੀ ਮੌਤ ਤੋਂ ਪਹਿਲਾਂ ਅੰਗਰੇਜ਼ਾਂ ਨੇ ਉਸ ਨਾਲ ਕੀ ਸਲੂਕ ਕੀਤਾ? ਉਸ ਨੂੰ ਪਹਿਲਾਂ ਬਨਾਰਸ ਵਿੱਚ ਨਜ਼ਰਬੰਦ ਕੀਤਾ ਗਿਆ ਤੇ ਬਾਅਦ ਵਿੱਚ ਇੰਗਲੈਂਡ ਵਿੱਚ ਨਜ਼ਰਬੰਦ ਕੀਤਾ ਗਿਆ। ਦਲੀਪ ਸਿੰਘ ਦੀ ਮੌਤ ਕਦੋਂ ਤੇ ਕਿੱਥੇ ਹੋਈ? ਬਾਈ ਅਕਤੂਬਰ ਅਠਾਰਾਂ ਸੌ ਤਰਾਨਵੇਂ ਨੂੰ ਪੈਰਿਸ ਵਿੱਚ। ਰਣਜੀਤ ਸਿੰਘ ਦੀ ਅਦਾਲਤ ਵਿੱਚ ਦੋ ਪ੍ਰਮੁੱਖ ਵਿਦਵਾਨਾਂ ਦੇ ਨਾਮ ਦੱਸੋ। ਸੋਹਣ ਲਾਲ ਸੂਰੀ ਤੇ ਦੀਵਾਨ ਅਮਰਨਾਥ। ਰਣਜੀਤ ਸਿੰਘ ਦੇ ਰਾਜ ਵਿੱਚ general Ventura, general Cort, general Allard ਤੇ ਕਰਨਲ ਗਾਰਡਨਰ ਦਾ ਕੀ ਵਿੱਚ ਕੀ ਗੱਲ ਸਮਾਨ ਸੀ? ਇਹ ਚਾਰ ਯੂਰਪੀਅਨ ਅਧਿਕਾਰੀ ਸਨ ਜੋ ਉਸ ਦੀ ਸੈਨਾ ਨੂੰ ਸਿਖਲਾਈ ਦੇਣ ਲਈ ਨਿਯੁਕਤ ਕੀਤੇ ਗਏ। ਅਠਾਰਾਂ ਸੌ ਨੌ ਵਿੱਚ ਅੰਮ੍ਰਿਤਸਰ ਸੰਧੀ ਉੱਤੇ ਹਸਤਾਖਰ ਕਿਹਨਾਂ ਵਿਚਕਾਰ ਹੋਏ? ਮਹਾਰਾਜਾ ਰਣਜੀਤ ਸਿੰਘ ਤੇ ਚਾਰਲਸ ਟੀ ਮੈਟਕਾਲਫੇ। ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਕਦੋਂ ਤੇ ਕਦੋਂ ਆਪਣੇ ਰਾਜ ਵਿੱਚ ਸ਼ਾਮਿਲ ਕੀਤਾ ਸੀ? ਸਤਾਰਾਂ ਸੌ ਨੜਿਨਵੇਂ ਵਿੱਚ। ਮਹਾਰਾਜਾ ਰਣਜੀਤ ਸਿੰਘ ਨੇ ਅੰਮ੍ਰਿਤਸਰ ਤੇ ਕਬਜ਼ਾ ਕਦੋਂ ਕੀਤਾ ਸੀ? ਅਠਾਰਾਂ ਸੌ ਪੰਜ ਵਿੱਚ। ਕਸ਼ਮੀਰ ਲਾਹੌਰ ਦਰਬਾਰ ਦਾ ਹਿੱਸਾ ਕਦੋਂ ਬਣਿਆ? ਅਠਾਰਾਂ ਸੌ ਉੱਨੀ ਵਿੱਚ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਸਰਕਾਰ ਖਾਲਸਾ। ਅੰਮ੍ਰਿਤਸਰ ਦੀ ਸੰਧੀ ਤੇ ਹਸਤਾਖਰ ਕਦੋਂ ਕੀਤੇ ਗਏ? ਅਠਾਰਾਂ ਸੌ ਨੌ ਵਿੱਚ। ਮਹਾਰਾਜਾ ਰਣਜੀਤ ਸਿੰਘ ਮਹਾਰਾਜਾ ਆਫ ਪੰਜਾਬ ਕਦੋਂ ਬਣੇ? ਅਠਾਰਾਂ ਸੌ ਇੱਕ ਵਿੱਚ। ਮਹਾਰਾਜਾ ਰਣਜੀਤ ਸਿੰਘ ਸੰਧਾਵਾਲੀਆ ਸਿੱਖ ਕਬੀਲੇ ਨਾਲ ਸੰਬੰਧਿਤ ਸੀ। ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਦਾ ਨਾਮ ਮਹਾ ਸਰਦਾਰ ਮਹਾ ਸਿੰਘ ਸੀ। ਮਹਾਰਾਜਾ ਰਣਜੀਤ ਸਿੰਘ ਨੇ ਤਾਜਪੋਸ਼ੀ ਦੀ ਰਸਮ ਸਾਹਿਬ ਸਿੰਘ ਬੇਦੀ ਨੇ ਕੀਤੀ। ਮਹਾਰਾਜਾ ਰਣਜੀਤ ਸਿੰਘ ਤੇ ਨੇ ਹਰਿਮੰਦਰ ਸਾਹਿਬ ਤੇ ਸੋਨਾ ਚੜ੍ਹਾਇਆ। ਮਹਾਰਾਜਾ ਰਣਜੀਤ ਸਿੰਘ ਦੀ ਸੈਨਾ ਦੇ ਵਿਦੇਸ਼ੀ ਜਨਰਲ ਜਨਰਲ ਅਲਾਰਡ ਫਰੈਂਚ ਦੇ, ਜਨਰਲ ਅਗਸਤ ਕੋਰਟ ਫਰੈਂਚ ਦੇ ਤੇ ਜਨਰਲ ਵੈਨਤੂਰਾ ਜਿਹੜੇ ਸੀ ਇਟਾਲੀਅਨ, ਕਰਨਲ ਗਾਰਡਨਰ ਸੀਗੇ ਜਿਹੜੇ ਇਹਨਾਂ ਦੀ ਫੌਜ ਦੇ ਜਰਨੈਲ ਸੀ ਵਿਦੇਸ਼ੀ। ਅੱਗੇ ਇਹਨਾਂ ਦੇ ਵੰਸ਼ ਦੀ ਗੱਲ ਕਰਦੇ ਹਾਂ। ਰਣਜੀਤ ਸਿੰਘ ਦੇ ਵੰਸ਼ ਦੇ ਵਿੱਚ ਖੜਕ ਸਿੰਘ ਸੀਗਾ ਜਿਹੜਾ ਉਹਦੀ ਜੁਲਾਈ ਅਠਾਰਾਂ ਸੌ ਉਨਤਾਲੀ ਤੋਂ ਅਕਤੂਬਰ ਅਠਾਰਾਂ ਸੌ ਉਨਤਾਲੀ ਤੱਕ ਸੀ ਸਮਾਂ ਅਵਧੀ। ਨੌ ਨਿਹਾਲ ਸਿੰਘ ਸੀਗਾ ਅਕਤੂਬਰ ਅਠਾਰਾਂ ਸੌ ਉਨਤਾਲੀ ਤੋਂ ਨਵੰਬਰ ਅਠਾਰਾਂ ਸੌ ਚਾਲੀ ਤੱਕ, ਤੇ ਚੰਦ ਕੌਰ ਸੀਗੀ ਨਵੰਬਰ ਅਠਾਰਾਂ ਸੌ ਚਾਲੀ ਤੋਂ ਜਨਵਰੀ ਅਠਾਰਾਂ ਸੌ ਇਕਤਾਲੀ ਤੱਕ। ਸ਼ੇਰ ਸਿੰਘ ਸੀਗਾ ਅਠਾਰਾਂ ਸੌ ਇਕਤਾਲੀ ਤੋਂ ਲੈ ਕੇ ਅਠਾਰਾਂ ਸੌ ਛਿਆਲੀ ਤੱਕ, ਤੇ ਮਹਾਰਾਜਾ ਦਲੀਪ ਸਿੰਘ ਸੀਗਾ ਜਿਹੜਾ ਉਹ ਅਠਾਰਾਂ ਸੌ ਛਿਆਲੀ ਤੋਂ ਅਠਾਰਾਂ ਸੌ ਉਣੰਜਾ ਤੱਕ ਸੀ। ਹੁਣ ਗੱਲ ਕਰਾਂਗੇ ਐਂਗਲੋ ਸਿੱਖ ਲੜਾਈਆਂ ਤੇ ਪੰਜਾਬ ਤੇ ਕਬਜ਼ਾ। ਪਹਿਲੇ ਐਂਗਲੋ ਸਿੱਖ ਯੁੱਧ ਅਠਾਰਾਂ ਸੌ ਪੰਤਾਲੀ ਤੋਂ ਲੈ ਕੇ ਅਠਾਰਾਂ ਸੌ ਛਿਆਲੀ ਤੱਕ।
ਲੜਾਈ ਦਾ ਨਾਮ ਕੀ ਸੀ? ਮੁੱਦਕੀ ਦੀ ਲੜਾਈ। ਕਿਹਨਾਂ ਕਿਹਨਾਂ ਵਿਚਕਾਰ ਹੋਈ? ਲਾਲ ਸਿੰਘ ਤੇ ਸਰ ਗਫ, ਜਿਹਦੇ ਵਿੱਚ ਸਰ ਗਫ ਜੇਤੂ ਰਹੇ। ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਵਿੱਚ ਇਹ ਲੜਾਈ ਹੋਈ। ਫਿਰੋਜ਼ ਸ਼ਾਹ ਦੀ ਲੜਾਈ ਹੋਈ ਸੀ। ਲਾਲ ਸਿੰਘ ਤੇ ਤੇਜ ਸਿੰਘ ਇਹ ਦੋ ਇੱਕ ਪਾਸੇ ਸੀ ਤੇ ਸਰ ਗਫ ਦੂਸਰੇ ਪਾਸੇ ਸੀ, ਜਿਹੜੇ ਕਿ ਜੇਤੂ ਰਹੇ। ਇੱਕੀ ਦਸੰਬਰ ਅਠਾਰਾਂ ਸੌ ਪੰਤਾਲੀ ਵਿੱਚ ਇਹ ਲੜਾਈ ਹੋਈ ਸੀ। ਬੱਦੋਵਾਲ ਦੀ ਲੜਾਈ ਰਣਜੋਧ ਸਿੰਘ ਮਜੀਠੀਆ ਤੇ ਹੈਨਰੀ ਸਮਿਥ ਦੇ ਵਿਚਕਾਰ ਹੋਈ ਸੀ, ਜਿਹਦੇ ਵਿੱਚ ਰਣਜੋਧ ਸਿੰਘ ਮਜੀਠੀਆ ਦੀ ਜਿੱਤ ਹੋਈ ਤੇ ਇਹ ਲੜਾਈ ਸੀ ਜਿਹੜੀ ਇੱਕੀ ਜਨਵਰੀ ਅਠਾਰਾਂ ਸੌ ਛਿਆਲੀ ਨੂੰ ਹੋਈ। ਅਲੀਵਾਲ ਦੀ ਲੜਾਈ ਰਣਜੋਧ ਸਿੰਘ ਮਜੀਠੀਆ ਤੇ ਹੈਨਰੀ ਸਮਿਥ ਵਿੱਚ ਹੋਈ, ਅਠਾਈ ਜਨਵਰੀ ਅਠਾਰਾਂ ਸੌ ਛਿਆਲੀ ਨੂੰ ਹੋਈ ਸੀ, ਜਿਹਦੇ ਵਿੱਚ ਹੈਨਰੀ ਸਮਿਥ ਦੀ ਜਿੱਤ ਹੋਈ। ਸਭਰਾਓ ਦੀ ਲੜਾਈ ਲਾਲ ਸਿੰਘ, ਤੇਜ ਸਿੰਘ, ਸ਼ਾਮ ਸਿੰਘ ਅਟਾਰੀ ਵਾਲਾ ਅਤੇ ਗਫ ਹਾਰਡਿੰਗ ਗਫ ਅਤੇ ਹਾਰਡਿੰਗ ਦੇ ਵਿਚਕਾਰ ਹੋਈ, ਜਿਹਦੇ ਵਿੱਚ ਗਫ ਤੇ ਹਾਰਡਿੰਗ ਸੀਗੇ ਜਿਹੜੇ ਉਹ ਜਿੱਤ ਗਏ। ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਇਹ ਲੜਾਈ ਹੋਈ। ਦੂਜਾ ਜਿਹੜਾ ਸਿੱਖ ਐਂਗਲੋ ਯੁੱਧ ਸੀਗਾ ਅਠਾਰਾਂ ਸੌ ਅਠਤਾਲੀ ਤੋਂ ਅਠਾਰਾਂ ਸੌ ਉਣੰਜਾ ਦੇ ਵਿੱਚ, ਇਹਦੇ ਵਿੱਚ ਰਾਮਨਗਰ ਦੀ ਲੜਾਈ ਹੈ, ਸ਼ੇਰ ਸਿੰਘ ਅਟਾਰੀ ਵਾਲਾ ਤੇ ਸਰ ਗਫ ਦੇ ਵਿੱਚ ਹੋਈ, ਜਿਹਦੇ ਵਿੱਚ ਸ਼ੇਰ ਸਿੰਘ ਅਟਾਰੀ ਵਾਲਾ ਦੀ ਜਿੱਤ ਹੋਈ। ਬਾਈ ਨਵੰਬਰ ਅਠਾਰਾਂ ਸੌ ਅਠਤਾਲੀ ਨੂੰ ਇਹ ਲੜਾਈ ਲੜੀ ਗਈ। ਚਿੱਲੀਆਂਵਾਲਾ ਦੀ ਲੜਾਈ ਸ਼ੇਰ ਸਿੰਘ ਅਟਾਰੀ ਵਾਲਾ ਤੇ ਸਰ ਗਫ ਦੇ ਵਿਚਕਾਰ ਹੋਈ ਸੀ ਤੇਰਾਂ ਜਨਵਰੀ ਅਠਾਰਾਂ ਸੌ ਉਣੰਜਾ ਨੂੰ, ਜਿਹਦੇ ਵਿੱਚ ਸ਼ੇਰ ਸਿੰਘ ਅਟਾਰੀ ਵਾਲਾ ਜੇਤੂ ਰਹੇ। ਗੁਜਰਾਤ ਦੀ ਲੜਾਈ ਚਤਰ ਸਿੰਘ, ਸ਼ੇਰ ਸਿੰਘ ਅਟਾਰੀ ਵਾਲਾ ਤੇ ਸਰ ਗਫ ਦੇ ਵਿਚਕਾਰ ਹੋਈ, ਜਿਹਦੇ ਵਿੱਚ ਸਰ ਗਫ ਦੀ ਜਿੱਤ ਹੋਈ ਇੱਕੀ ਫਰਵਰੀ ਅਠਾਰਾਂ ਸੌ ਉਣੰਜਾ ਨੂੰ। ਪਹਿਲੇ ਐਂਗਲੋ ਸਿੱਖ ਯੁੱਧ ਸਮੇਂ ਭਾਰਤ ਦਾ ਗਵਰਨਰ ਜਨਰਲ ਸੀਗਾ ਲਾਰਡ ਹਾਰਡਿੰਗ। ਪਹਿਲੀ ਐਂਗਲੋ ਸਿੱਖ ਯੁੱਧ ਅਠਾਰਾਂ ਸੌ ਪੰਤਾਲੀ ਤੋਂ ਅਠਾਰਾਂ ਸੌ ਛਿਆਲੀ ਦੇ ਵਿੱਚ ਹੋਇਆ। ਪਹਿਲੇ ਐਂਗਲੋ ਸਿੱਖ ਯੁੱਧ ਵਿੱਚ ਸਿੱਖਾਂ ਦੁਆਰਾ ਜਿੱਤੀ ਗਈ ਲੜਾਈ ਬੱਦੋਵਾਲ ਦੀ ਲੜਾਈ ਸੀ, ਜਿਹੜੀ ਇੱਕੀ ਜਨਵਰੀ ਅਠਾਰਾਂ ਸੌ ਛਿਆਲੀ ਨੂੰ ਲੜੀ ਗਈ। ਬੱਦੋਵਾਲ ਦੀ ਲੜਾਈ ਵਿੱਚ ਸਿੱਖ ਤੇ ਬ੍ਰਿਟਿਸ਼ ਸੈਨਾ ਦੇ ਕਮਾਂਡਰ ਸੀਗੇ ਰਣਜੋਧ ਸਿੰਘ ਮਜੀਠੀਆ ਤੇ ਹੈਨਰੀ ਸਮਿਥ। ਪੰਜਾਬ ਦਾ ਆਖਰੀ ਸੁਤੰਤਰ ਸਿੱਖ ਸ਼ਾਸਕ ਕੌਣ ਸੀ? ਦਲੀਪ ਸਿੰਘ। ਅਠਾਰਾਂ ਸੌ ਛਿਆਲੀ ਵਿੱਚ ਲਾਹੌਰ ਦੀ ਸੰਧੀ ਕਿਹਨਾਂ ਵਿਚਕਾਰ ਹੋਈ? ਮਹਾਰਾਜਾ ਦਲੀਪ ਸਿੰਘ ਤੇ ਲਾਰਡ ਹਾਰਡਿੰਗ ਦੇ ਵਿੱਚ। ਲਾਹੌਰ ਦੀ ਸੰਧੀ ਕੀ ਸੀ? ਮਹਾਰਾਜਾ ਰਣਜੀਤ ਸਿੰਘ ਨੂੰ ਪੰਜਾਬ ਦਾ ਸ਼ਾਸਕ ਘੋਸ਼ਿਤ ਕੀਤਾ ਗਿਆ। ਬਿਆਸ ਤੇ ਸਤਲੁਜ ਦਰਿਆ ਦੇ ਵਿਚਕਾਰ ਦਾ ਇਲਾਕਾ ਬ੍ਰਿਟਿਸ਼ ਦੁਆਰਾ ਆਪਣੇ ਨਾਲ ਮਿਲਾ ਲਿਆ ਗਿਆ। ਲਾਹੌਰ ਦੀ ਸੰਧੀ ਅਧੀਨ ਕਸ਼ਮੀਰ, ਜੋ ਪੰਜਾਬ ਦਾ ਹਿੱਸਾ ਹੁੰਦਾ ਸੀ, ਗੁਲਾਬ ਸਿੰਘ ਨੂੰ ਕਿੰਨੀ ਰਕਮ ਬਦਲੇ ਸੌਂਪ ਦਿੱਤਾ ਗਿਆ? ਇੱਕ ਕਰੋੜ ਬਦਲੇ।
ਭੈਰੋਵਾਲ ਦੀ ਸੰਧੀ ਕੀ ਸੀ? ਇਹ ਸਰ ਹੈਨਰੀ ਹਾਰਡਿੰਗ ਤੇ ਮਹਾਰਾਜਾ ਦਲੀਪ ਸਿੰਘ ਵਿਚਕਾਰ ਸੋਲਾਂ ਦਸੰਬਰ ਅਠਾਰਾਂ ਸੌ ਛਿਆਲੀ ਨੂੰ ਪਹਿਲੀ ਐਂਗਲੋ ਸਿੱਖ ਲੜਾਈ ਤੋਂ ਬਾਅਦ ਹੋਈ ਸੀ। ਇਸ ਸੰਧੀ ਦੇ ਤਹਿਤ ਅੱਠ ਮੈਂਬਰਾਂ ਦੀ ਇੱਕ ਕੌਂਸਲ ਆਫ ਰੀਜੈਂਸੀ ਬਣਾਈ ਗਈ। ਇਹ ਫੈਸਲਾ ਲਿਆ ਗਿਆ ਕਿ ਦਲੀਪ ਸਿੰਘ ਜਦੋਂ ਤੱਕ ਸੋਲਾਂ ਸਾਲ ਦਾ ਨਹੀਂ ਹੋ ਜਾਂਦਾ, ਬ੍ਰਿਟਿਸ਼ ਫੌਜਾਂ ਇੱਥੇ ਕਾਇਮ ਰਹਿਣਗੀਆਂ। ਪਹਿਲੇ ਐਂਗਲੋ ਸਿੱਖ ਯੁੱਧ ਤੋਂ ਬਾਅਦ ਪੰਜਾਬ ਦਾ ਰੈਜ਼ੀਡੈਂਟ ਕਿਸ ਨੂੰ ਨਿਯੁਕਤ ਕੀਤਾ ਗਿਆ? ਸਰ ਹੈਨਰੀ ਲਾਰੈਂਸ ਨੂੰ। ਭੈਰੋਵਾਲ ਦੀ ਸੰਧੀ ਦਾ ਇੱਕ ਹੋਰ ਨਾਮ ਕੀ ਸੀ? ਲਾਹੌਰ ਦੀ ਦੂਜੀ ਸੰਧੀ। ਦੂਜੀ ਐਂਗਲੋ ਸਿੱਖ ਲੜਾਈ ਸਮੇਂ ਭਾਰਤ ਦਾ ਗਵਰਨਰ ਜਨਰਲ ਕੌਣ ਸੀ? ਲਾਰਡ ਡਲਹੌਜੀ। ਕਿਹੜੀ ਦੂਜੀ ਐਂਗਲੋ ਸਿੱਖ ਲੜਾਈ ਨੂੰ ਬੈਟਲ ਆਫ ਗਨ ਕਿਹਾ ਜਾਂਦਾ ਹੈ? ਗੁਜਰਾਤ ਦੀ ਲੜਾਈ ਅਠਾਰਾਂ ਸੌ ਉਣੰਜਾ ਈਸਵੀ ਨੂੰ। ਲਾਰਡ ਹਾਰਡਿੰਗ ਨੇ ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਤੇ ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਪਹਿਲੀ ਐਂਗਲੋ ਸਿੱਖ ਲੜਾਈ ਦਾ ਐਲਾਨ ਕੀਤਾ। ਇਹ ਲੜਾਈਆਂ ਜਿਹੜੀਆਂ ਸੀਗੀਆਂ ਦਸ ਫਰਵਰੀ ਅਠਾਰਾਂ ਸੌ ਛਿਆਲੀ ਤੱਕ ਚੱਲੀਆਂ। ਪੰਜਾਬ ਤੇ ਬ੍ਰਿਟਿਸ਼ ਰਾਜ ਦੁਆਰਾ ਅਧਿਕਾਰ ਕੀਤਾ ਗਿਆ ਅਠਾਰਾਂ ਸੌ ਉਣੰਜਾ ਈਸਵੀ ਵਿੱਚ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਜਾਣਕਾਰੀ ਹਾਸਲ ਕੀਤੀ ਆ ਡਿਟੇਲ ਨਾਲ ਰਣਜੀਤ ਸਿੰਘ ਦੇ ਜਿਹੜਾ ਸ਼ਾਸਨ ਕਾਲ ਦੀ, ਤੇ ਆਉਣ ਵਾਲੀ ਵੀਡੀਓ ਦੇ ਵਿੱਚ ਅੱਗੇ ਹੋਰ ਜਿਹੜੀ ਜਾਣਕਾਰੀ ਹਾਸਲ ਕਰਨ ਲਈ ਬਣੇ ਰਹੋ ਚੈਨਲ ਦੇ ਨਾਲ। ਫਿਰ ਮਿਲਦੇ ਹਾਂ ਅਗਲੇ ਟੌਪਿਕ ਨਾਲ। Okay, thanks.